ਕਿਸਾਨ ਵੀਰੋ, ਅੱਜ ਬਾਈ December ਦੋ ਹਜ਼ਾਰ ਪੱਚੀ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਕਿਸਾਨ ਵੀਰੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜਿਵੇਂ ਆਪਾਂ ਤੁਹਾਨੂੰ ਪਿਛਲੇ ਵੀਡੀਓ ਦੇ ਵਿੱਚ ਵਿਖਾਇਆ ਸੀ, ਆਪਾਂ ਟ੍ਰੈਂਚ ਮੈਥਡ ਦੇ ਨਾਲ ਇਹਨਾਂ ਲਾਈਨਾਂ ਦੇ ਵਿੱਚ ਹੀ ਗੰਨਾ ਲਾ ਰਿਹਾ। ਲਾਈਨ ਤੋਂ ਲਾਈਨ ਦਾ ਫਾਸਲਾ ਬਾਰਾਂ ਫੁੱਟ ਤੇ ਇੱਕ ਲਾਈਨ ਤੋਂ ਦੂਜੀ ਲਾਈਨ ਦੀ ਦੂਰੀ ਉਹ ਲਗਭਗ ਚਾਰ ਫੁੱਟ ਹੈ। ਤੇ ਆਪਾਂ ਇਹਦੇ ਵਿੱਚ ਇੰਟਰਕ੍ਰੋਪਿੰਗ ਕੀਤੀ ਸੀ। ਜਿਵੇਂ ਉਹ ਪਿਛਲੀ ਲਾਈਨ ਵਿੱਚ ਆਪਾਂ ਕਰੇਲੇ ਲਾਏ ਸੀ, ਇਹਦੇ ਵਿੱਚ ਵੀ ਆਪਾਂ ਕਰੇਲੇ ਲਾਏ ਸੀ। ਆ ਵੱਲਾਂ ਉਵੇਂ ਖੜ੍ਹੀਆਂ ਨੇ, ਡੰਡੇ ਆ ਬਾਂਸਾਂ 'ਤੇ ਹੈ। ਇਸ ਤਰ੍ਹਾਂ ਅੱਗੇ ਵੀ ਜਿਹੜਾ ਹੈਗਾ ਉਹ ਆਪਾਂ ਜਿਹਦੇ ਵਿੱਚ ਕਾਫੀ ਸਬਜ਼ੀਆਂ, ਬਤਾਊਂ, ਗੁਆਰਾ ਅਤੇ ਤੋਰੀਆਂ ਅਤੇ ਮਿਰਚ, ਹਰੀਆਂ ਮਿਰਚਾਂ ਅਤੇ ਹੋਰ ਵੀ ਕਈ ਤਰ੍ਹਾਂ ਦੀ ਸਬਜ਼ੀਆਂ, ਟਮਾਟਰ, ਬਰੋਕਲੀ, ਤਾਂ ਇਹ ਸਾਰੀਆਂ ਸਬਜ਼ੀਆਂ ਸਮੇਂ-ਸਮੇਂ 'ਤੇ ਲਈਆਂ ਸਨ। ਅਤੇ ਗਰਮੀ ਦੇ ਸਮੇਂ ਵਿੱਚ ਗਰਮੀ ਦੇ ਲਈਆਂ ਸਨ ਅਤੇ ਸਰਦੀ ਦੇ ਸਮੇਂ ਵਿੱਚ ਆਪਾਂ ਟਮਾਟਰ ਅਤੇ ਦੂਜੇ ਬਰੋਕਲੀ, ਇਹ ਸਬਜ਼ੀਆਂ ਲਾਈਆਂ ਸਨ ਅਤੇ ਛੋਲੇ ਵੀ ਬੀਜੇ ਸਨ, ਕਾਬਲੀ ਛੋਲੇ ਵੀ ਬੀਜੇ ਸਨ। ਕਿਉਂਕਿ ਆਪਣੇ ਵੱਲੋਂ ਇਹ ਖੇਤੀ ਮਾਡਲ ਜਿਹੜਾ ਹੈ ਉਹ ਵਿਕਸਿਤ ਕੀਤਾ ਗਿਆ, ਜਿਹਦੇ ਵਿੱਚ ਕੁਦਰਤ ਨੂੰ ਦੇ ਪੱਖਾਂ ਨੂੰ ਬਹੁਤ ਧਿਆਨ ਵਿੱਚ ਰੱਖਿਆ ਗਿਆ ਅਤੇ ਦੂਰੀ 'ਤੇ ਗੰਨਾ ਲਾ ਕੇ ਅਤੇ ਉਹਦੇ ਵਿੱਚ ਸਹਿ ਫਸਲੀ ਜਿਹੜੀਆਂ ਫਸਲਾਂ ਵਾ ਲਈਆਂ ਗਈਆਂ ਨੇ। ਆਹ ਵੇਖੋ, ਇੱਥੇ ਤੋਰੀ ਸੀਗੀ, ਇਹ ਬਿਲਕੁਲ ਲੰਮੀ ਲਾਈਨ ਇਸ ਤਰ੍ਹਾਂ ਤੋਰੀ ਹੈ। ਆਹ ਵੀ ਤੋਰੀ ਦੀ ਲਾਈਨ ਹੈ ਸਹਿ ਫਸਲੀ, ਅਤੇ ਆਹ ਨਾਲ ਆਪਾਂ ਕੁਛ ਖਾਲ ਖਾਲੀ ਜਗ੍ਹਾ ਛੱਡੀ ਸੀ ਤਾਂ ਜੋ ਗੰਨੇ ਨੂੰ ਮਿੱਟੀ ਜਿਹੜੀ ਹੈ ਉਹ ਮਕੈਨੀਕਲੀ ਟਰੈਕਟਰ ਦੇ ਨਾਲ ਚੜਾਈ ਜਾ ਸਕੇ। ਪਿਛਲੇ ਸਾਲ ਆਪਾਂ ਦੂਰੀ ਘੱਟ ਰੱਖੀ ਸੀ ਲਾਈਨ ਤੋਂ ਲਾਈਨ ਦੀ, ਜਿਹਦੇ ਵਿੱਚ ਟਰੈਕਟਰ ਦੇ ਚੱਲਣ 'ਚ ਦਿੱਕਤ ਆਉਂਦੀ ਸੀ, ਪਰ ਇਸ ਵਾਰੀ ਆਪਾਂ ਦੂਰੀ ਵਧਾਈ ਸੀ। ਜਿਵੇਂ ਕਿ ਮੈਂ ਆਪਣੀ ਪਹਿਲੀ ਵੀਡੀਓ 'ਚ ਦੱਸ ਚੁੱਕਿਆ ਵੀ ਚੌਵੀ ਜੂਨ ਤੋਂ ਲੈ ਕੇ ਮੈਂ ਬਾਅਦ ਵਿੱਚ ਪੰਦਰਾਂ ਦਿਨ ਲਗਭਗ ਕੋਮਾ ਦੇ ਰਿਹਾ ਅਤੇ ਉਸ ਤੋਂ ਬਾਅਦ ਮੈਂ ਦੱਸਣਾ ਤਾਂ ਨਹੀਂ ਚਾਹੁੰਦਾ ਸੀਗਾ, ਪਰ ਦੇਖੋ ਕਈ ਕਿਸਾਨ ਵੀਰਾਂ ਦੇ ਫੋਨ ਵੀ ਆਉਂਦੇ ਸਨ। ਮੈਂ ਸਰੀਰਕ ਤੌਰ 'ਤੇ ਠੀਕ ਨਹੀਂ ਸੀ, ਕਿਉਂਕਿ ਜੋ ਸਮਾਂ ਬੀਤ ਗਿਆ ਉਹਦੇ ਬਾਰੇ ਹੁਣ ਆਪਾਂ ਕੀ ਕਹਿਣਾ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਦੁੱਖ ਸੁੱਖ ਤਾਂ ਸਰੀਰਾਂ 'ਤੇ ਆਉਂਦੇ ਰਹਿੰਦੇ ਨੇ, ਪਰ ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ ਨੇ ਆਪਾਂ ਨੂੰ ਨਵੀਂ ਜ਼ਿੰਦਗੀ ਬਖਸ਼ੀ। ਅਤੇ ਇਹਦੇ ਵਿੱਚ ਵੇਖੋ, ਆਹ ਗੰਨਾ ਦੀ ਲੰਬਾਈ ਬਹੁਤ ਵਧੀਆ ਹੈ। ਅਕਾਲ ਪੁਰਖ ਵਾਹਿਗੁਰੂ ਨੇ, ਪਰਮਾਤਮਾ ਨੇ ਆਪ ਪਾਲਿਆ ਇਹਨੂੰ, ਕਿ ਆਪਾਂ ਤਾਂ ਸਰੀਰਕ ਤੌਰ 'ਤੇ ਠੀਕ ਨਹੀਂ ਸੀਗੇ। ਅਤੇ ਇਹ ਲਾਈਨ ਦੇ ਵਿੱਚ ਆਪਾਂ ਗੰਨਾ ਹੈ ਅਤੇ ਇਹਦੇ ਵਿੱਚ ਅਲੱਗ-ਅਲੱਗ ਕਿਸਮਾਂ ਨੇ। ਆਪਣੇ ਕੋਲ ਅਠਾਸੀ ਗੰਨਾ ਹੈ, ਪਚਾਸੀ ਹੈ ਅਤੇ ਜਿਹੜੀ ਹੈ ਚੌਂਹਠ ਗੰਨਾ ਹੈ, ਪੌਂਡਾ ਵੀ ਹੈ, ਪਾਕਿਸਤਾਨੀ ਪੌਂਡਾ ਵੀ ਹੈ ਅਤੇ ਟਿਸ਼ੂ ਕਲਚਰ ਤੋਂ ਤਿਆਰ ਇੱਕ ਸੌ ਅਠਾਰਾਂ ਅਤੇ ਅਠਾਸੀ ਅਤੇ ਪਚਾਨਵੇਂ ਗੰਨਾ ਵੀ ਟਿਸ਼ੂ ਕਲਚਰ ਤੋਂ ਤਿਆਰ ਹੈ। ਅਠਾਨਵੇਂ ਕਿਸਮ ਅਤੇ ਛਿਆਨਵੇਂ ਕਿਸਮ ਦਾ ਗੰਨਾ ਵੀ ਆਪਣੇ ਕੋਲ ਖੇਤ ਵਿੱਚ ਖੜ੍ਹਾ ਆ। ਅਠਾਸੀ ਕਿਸਮ ਹੈ। ਸੋ ਵੀਡੀਓ ਥੋੜ੍ਹੀ ਲੰਮੀ ਹੋ ਚੱਲੀ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਹ ਤੁਸੀਂ ਵੇਖ ਸਕਦੇ ਹੋ।